ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਧਰਮਿੰਦਰਜੀਤ ਸਿੰਘ ਉਰਫ ਧਰਮਾ ਦੇ ਸਨਸਨੀਖੇਜ਼ ਕਤਲ ਮਾਮਲੇ ਦਾ ਪਰਦਾਫਾਸ਼ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਵਿਸਥਾਰਪੂਰਵਕ ਸਾਂਝੀ ਕੀਤੀ ਗਈ।
26 ਨਵੰਬਰ ਜਿਹੜਾ ਹੈ ਰਾਤ ਦੇ ਟਾਈਮ ਛੇਹਰਟਾ ਏਰੀਆ 'ਚ ਵੀ ਇੱਕ ਮਰਡਰ ਹੋਇਆ ਸੀ ਔਰ ਉਹਦੇ 'ਚ ਧਰਮਜੀਤ ਏਲੀਅਸ ਧਰਮਾ ਜਿਹੜੇ ਹੈ, ਉਹਨਾਂ ਨੂੰ ਉਹਦਾ ਮਰਡਰ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਸਪੈਸ਼ਲ ਟੀਮਸ ਬਣਾਈਆਂ ਗਈਆਂ ਔਰ ਬਹੁਤ ਪ੍ਰੋਫੈਸ਼ਨਲ ਤੌਰ ਤੇ ਟੈਕਨੋਲੋਜੀਕਲੀ ਹਿਊਮਨ ਇੰਟੈਲੀਜੈਂਸ ਨੂੰ ਦੇਖਦੇ ਹੋਏ ਔਰ ਪ੍ਰੋਫੈਸ਼ਨਲ ਵੇ ਨਾਲ ਇਨਵੈਸਟੀਗੇਟ ਕਰਦੇ ਹੋਏ ਇਹ ਕੇਸ ਸੋਲਵ ਕੀਤਾ ਗਿਆ ਵਿਦਇਨ ਫਿਊ ਡੇਜ਼ ਔਰ ਇਹਦੇ ਚ ਤਿੰਨ ਮੇਨ ਅਕਿਊਜ਼ਡ ਜਿਹੜੇ ਇਨਵੋਲਵਡ ਸੀ ਕ੍ਰਾਈਮ 'ਚ, ਉਹ ਫੜੇ ਗਏ ਆ। ਟੋਟਲ 6 ਅਕਿਊਜ਼ਡ ਜਿਹੜੇ ਇਨਵੈਸਟੀਗੇਸ਼ਨ ਮੁਤਾਬਕ ਸਾਹਮਣੇ ਆਏ, ਜਿਨ੍ਹਾਂ ਨੇ ਇਸ ਮਰਡਰ ਨੂੰ ਅੰਜਾਮ ਦਿੱਤਾ। ਜਿਹੜੇ ਫੜੇ ਗਏ ਤਿੰਨ ਬੰਦੇ ਆ, ਉਹ ਹੈਗਾ ਨਵਰਾਜ ਏਲੀਅਸ ਨੂਰ, ਇਹ ਸੁਭਾਸ਼ ਰੋਡ ਛੇਹਰਟਾ ਅੰਮ੍ਰਿਤਸਰ ਦਾ ਹੀ ਹੈ। ਦਲਵਿੰਦਰ ਬਿੱਲੀ, ਇਹ ਵੀ ਉਸੇ ਏਰੀਏ ਦਾ ਹੈ। ਸ਼ੁਭਦੀਪ ਏਲੀਅਸ ਸ਼ੁਭ, ਇਹ ਵੀ ਸੁਭਾਸ਼ ਰੋਡ ਛੇਹਰਟਾ ਅੰਮ੍ਰਿਤਸਰ ਦਾ ਹੀ ਹੈ। ਪੁਰਾਣੇ ਇਹਨਾਂ ਤੇ ਕੇਸ ਕੋਈ ਨਹੀਂ ਹੈ, ਬਟ ਇਹਦੇ ਚ ਮੇਨ ਕਨਸਪੀਰੇਟਰ ਜਿਹੜਾ ਹੈ ਅੰਕੁਸ਼ ਏਲੀਅਸ ਬਾਹਮਣ, ਉਹ ਉਸੇ ਏਰੀਏ ਦਾ ਰਹਿਣ ਵਾਲਾ ਹੈ। ਇਸ ਵੇਲੇ ਆਸਟ੍ਰੇਲੀਆ 'ਚ ਹੈ ਉਹ, ਜੋ ਇੰਡੀਕੇਸ਼ਨ ਸਾਡੇ ਕੋਲ ਹੈ। ਉਹਦੇ ਕਹਿਣ ਤੇ ਸਾਰਾ ਕੰਮ ਕੀਤਾ ਗਿਆ। ਜਿਹੜਾ ਦਲਵਿੰਦਰ ਬਿੱਲੀ ਤੇ ਸ਼ੁਭਦੀਪ ਹੈ, ਇਹ ਲੋਕਲ ਗਰਾਊਂਡ ਲੈਵਲ ਤੇ ਸਾਰੇ ਮੇਨ ਕਨਸਪੀਰੇਟਰਸ ਵਜੋਂ ਸਾਹਮਣੇ ਆਏ ਨੇ, ਜਿਹੜੇ ਕਿ ਅੰਕੁਸ਼ ਆਸਟ੍ਰੇਲੀਆ ਬੇਸਡ ਜਿਹੜਾ ਬੰਦਾ ਹੈ, ਉਹਦੇ ਡਾਇਰੈਕਸ਼ਨ ਦੇ ਉੱਤੇ ਕੰਮ ਕਰ ਰਹੇ ਸੀ। ਦਲਵਿੰਦਰ ਬਿੱਲੀ ਇੱਕ ਜਿਹਨੇ ਰੈਕੀ ਵਗੈਰਾ ਕੀਤੀ ਨਵਰਾਜ ਨੂਰ ਨਾਲ। ਸੋ ਇਹ ਤਿੰਨ ਬੰਦੇ ਜਿਹੜੇ ਬੜੇ ਇੰਪੋਰਟੈਂਟ ਇਹਦੇ ਸਾਹਮਣੇ ਆਏ ਨੇ। ਸ਼ੁਭਦੀਪ ਨੇ ਮੋਟਰਸਾਈਕਲ ਵਗੈਰਾ ਵੀ ਜਿਹੜਾ ਅਰੇਂਜ ਕੀਤਾ, ਵੈਪਨਸ ਵੀ ਇੱਧਰ ਉੱਧਰੋਂ ਲੈ ਕੇ ਆਇਆ ਔਰ ਸਾਹਮਣੇ ਜਿਹੜੇ ਸ਼ੂਟਰਸ ਆਏ ਨੇ, ਉਹ ਹੈਗੇ ਮਨਕਰਨ, ਸੈਮ ਤੇ ਜੋਬਨ। ਸੋ ਬਹੁਤ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।